ਚੋਣ ਜਾਬਤਾ ਲਾਗੂ ਹੁੰਦੇ ਹੀ ਪੰਜਾਬ ਭਰ 'ਚੋਂ ਸਰਕਾਰੀ ਤੇ ਜਨਤਕ ਥਾਵਾਂ ਤੇ ਲੱਗੇ ਫਲੈਕਸ, ਬੈਨਰ ਅਤੇ ਪੋਸਟਰ ਉਤਾਰੇ ਜਾ ਰਹੇ ਨੇ। ਇਹਨਾਂ ਤੇ ਸਿਆਸੀ ਆਗੂਆਂ ਦੀਆਂ ਤਸਵੀਰਾਂ ਸਨ। ਨਤੀਜਾ ਚੋਣ ਜਾਬਤਾ ਲਾਗੂ ਹੋਣ ਬਾਅਦ ਕਾਰਵਾਈ ਹੋ ਰਹੀ ਹੈ। ਇਹ ਤਸਵੀਰਾਂ ਪਠਾਨਕੋਟ ਦੀਆਂ ਨੇ। ਇੱਥੇ ਪਠਾਨਕੋਟ, ਸੁਜਾਨਪੁਰ ਅਤੇ ਭੋਆ ਸਣੇ ਕਈ ਹਲਕਿਆਂ ਤੋਂ ਬੋਰਡ ਉਤਾਰੇ ਗਏ।
ਅੱਜ ਸਾਡੀ ਡੀਸੀ ਆਫਿਸ ਦੇ ਵਿੱਚ ਸਾਡੀ ਮੀਟਿੰਗ ਹੋਈ ਹੈ। ਡੀਸੀ ਸਾਹਿਬ ਜੀ ਦੇ ਹੁਕਮਾਂ ਦੇ ਮੁਤਾਬਕ ਜੋ ਵੀ ਸ਼ਹਿਰ ਵਿੱਚ ਪੋਲੀਟੀਕਲ ਪਾਰਟੀ ਦੇ ਬੋਰਡ ਲਗਾਏ ਗਏ ਹਨ, ਅੱਜ ਤੋਂ ਅਸੀਂ ਉਤਾਰਨੇ ਸ਼ੁਰੂ ਕਰ ਦਿੱਤੇ ਹਨ। ਚਾਹੇ ਉਹ ਬੋਰਡ ਉਹ ਸਰਕਾਰੀ ਬਿਲਡਿੰਗ 'ਤੇ ਲੱਗਿਆ, ਚਾਹੇ ਉਹ ਸਰਕਾਰੀ ਦਰੱਖਤ 'ਤੇ ਲੱਗਿਆ, ਚਾਹੇ ਉਹ ਕਿਸੇ ਵੀ ਜਗ੍ਹਾ 'ਤੇ ਲੱਗਿਆ, ਚਾਹੇ ਕਿਸੇ ਵੀ ਪੋਲ ਦੇ ਉੱਪਰ ਬੋਰਡ ਲੱਗਿਆ, ਉਹ ਅੱਜ ਅਸੀਂ ਉਤਾਰਨੇ ਸ਼ੁਰੂ ਕਰ ਦਿੱਤੇ ਹਨ। ਕਿਉਂਕਿ ਜਿਹੜੇ ਬੋਰਡ ਹੈ ਉਹ ਅਸੀਂ ਇਹ ਨਹੀਂ ਦੇਖਣਾ ਕਿ ਕਿਹੜੀ ਪਾਰਟੀ ਦੇ ਬੋਰਡ ਹੈ। ਹਰ ਇੱਕ ਪਾਰਟੀ ਦੇ ਬੋਰਡ ਜਿਹੜੇ ਆ ਉਹ ਉਤਾਰੇ ਜਾਣਗੇ, ਇੱਕ ਸਿਵਾਏ ਜੋ ਵੀ ਸਾਡੇ ਉਹਦੇ ਮੰਦਰ ਵਗੈਰਾ ਦੇ ਬੋਰਡ ਹੈ, ਚਾਹੇ ਕਿਸੇ ਧਾਰਮਿਕ ਦੇ ਬੋਰਡ ਹੈ, ਉਹ ਅਸੀਂ ਨਹੀਂ ਉਤਾਰਾਂਗੇ। ਬਾਕੀ ਜੋ ਵੀ ਕੋਈ ਪੋਲੀਟੀਕਲ ਪਾਰਟੀ ਹੈ, ਉਹਨਾਂ ਦੇ ਬੋਰਡ ਜਿਹੜੇ ਹੈ ਅੱਜ ਅਸੀਂ ਉਤਾਰਨੇ ਸ਼ੁਰੂ ਕਰ ਦਿੱਤੇ ਹੈ। ਸਾਡੇ ਪਠਾਨਕੋਟ ਵੀ, ਸਾਡੇ ਏਰੀਏ ਦੇ ਵਿੱਚ ਪਠਾਨਕੋਟ ਔਰ ਭੋਇਆ ਔਰ ਸੁਜਾਨਪੁਰ ਏਰੀਆ ਆਇਆ, ਉਹ ਅਸੀਂ ਟੀਮਾਂ ਅਲੱਗ-ਅਲੱਗ ਬਣਾ ਕੇ ਅਤੇ ਅੱਜ ਅਸੀਂ ਸ਼ੁਰੂ ਕਰ ਦਿੱਤੇ ਹਨ। ਟੀਮਾਂ ਨੂੰ ਭੇਜ ਦਿੱਤਾ ਗਿਆ। ਅੱਜ ਤੋਂ ਜਿਹੜੇ ਬੋਰਡ ਹੈ ਉਹ ਉਤਾਰਨੇ ਸ਼ੁਰੂ ਕਰ ਦਿੱਤੇ ਹਨ।